ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ R E D family channel ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜੇਕਰ ਤੁਸੀਂ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਰਿਸ਼ਤੇ ਦੀ ਐਡ ਲਗਵਾਉਣ ਲਈ ਤੁਸੀਂ ਨਾਮ, ਉਮਰ, ਜਾਤ, ਗੋਤ, ਕੱਦ, ਕੰਮ, ਪ੍ਰਾਪਰਟੀ, ਭੈਣ ਭਰਾ, ਮੰਗ, ਪੜ੍ਹਾਈ, ਏਰੀਆ, ਐਡ ਲਗਵਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ, ਨਾਲੇ ਆਪਣਾ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ। ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਤੇ ਐਡ ਕੁਝ ਦਿਨ ਬਾਅਦ ਬਾਰ-ਬਾਰ ਲਗਾਈ ਜਾਂਦੀ ਹੈ। ਸਾਡੇ ਚੈਨਲ ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਵੇਖ ਕੇ ਕਰਨਾ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ। ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ, ਕਿਉਂਕਿ ਸਾਡਾ ਕੰਮ ਜੀ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ। ਤੇ ਆਓ ਅੱਜ ਦੇ ਆਪਾਂ ਰਿਸ਼ਤੇ ਕੁਝ ਨੋਟ ਕਰਦੇ ਹਾਂ ਜੀ। ਨਾਮ ਪ੍ਰਭਜੋਤ ਸਿੰਘ ਹੈ ਜੀ, ਜਨਮ ਚੌਵੀ ਨੌ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਸੱਤ ਇੰਚ ਹੈ, ਕਾਸਟ ਜੱਟ ਸਿੱਖ ਹੈ, ਪੜ੍ਹਾਈ ਡਿਪਲੋਮਾ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ, ਜ਼ਮੀਨ ਢਾਈ ਕਿੱਲੇ ਹੈ ਜੀ, ਪਤਾ ਜ਼ਿਲ੍ਹਾ ਨਵਾਂ ਸ਼ਹਿਰ, ਸਾਈਡ ਇਨਕਮ ਵੀਹ ਹਜ਼ਾਰ ਮਹੀਨਾ ਹੈ। ਭਰਾ ਕੋਈ ਨਹੀਂ ਜੀ, ਇੱਕ ਭੈਣ ਹੈ, ਮੈਰਿਡ ਹੈ। ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਮੰਗ ਲੜਕੀ ਅੰਮ੍ਰਿਤਧਾਰੀ ਹੋਵੇ ਜਾਂ ਅੰਮ੍ਰਿਤ ਛਕਣ ਦੀ ਇੱਛਾ ਰੱਖਦੀ ਹੋਵੇ। ਲੜਕੀ ਚਾਹੇ ਘੱਟ ਪੜ੍ਹੀ ਲਿਖੀ ਹੋਵੇ, ਲੜਕੀ ਸੋਹਣੀ ਹੋਵੇ, ਜੱਟ ਕਾਸਟ ਨੂੰ ਪਹਿਲ ਹੈ। ਬਾਕੀ ਕਿਸੇ ਵੀ ਉੱਚ ਕਾਸਟ ਦੀਆਂ ਲੜਕੀਆਂ ਨੂੰ ਸੰਪਰਕ ਕਰ ਸਕਦੀਆਂ ਨੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਜੱਟ ਸਿੱਖ ਲੜਕੀ ਹੈ ਜੀ, ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਚਾਰ ਇੰਚ ਹੈ, B S C nursing, New Zealand P R ਹੈ, from Amritsar district, single child of parents। ਮੰਗ ਜੱਟ ਸਿੱਖ ਲੜਕਾ ਜੀ, Amritsar district with science qualification, good family values, from New Zealand and Australia P R or citizen। ਇਹਨਾਂ ਨੂੰ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਵਾਲੇ ਹੀ ਸੰਪਰਕ ਕਰਨ। ਪਰਿਵਾਰ ਨੇ ਸਖਤੀ ਨਾਲ ਕਿਹਾ ਹੈ ਜੀ ਹੋਰ ਕੰਟਰੀ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ ਦਸੰਬਰ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਬੀਟੈਕ ਇਨ ਇਲੈਕਟ੍ਰੋਨਿਕਸ ਕਮਿਊਨੀਕੇਸ਼ਨ, ਇੰਡੀਆ ਦਾ ਪਤਾ ਰਾਏਕੋਟ, ਲੁਧਿਆਣਾ, ਜ਼ਮੀਨ ਚਾਰ ਕਿੱਲੇ ਹੈ ਜੀ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਕੋਈ ਭੈਣ ਭਰਾ ਨਹੀਂ, ਇਕੱਲਾ ਲੜਕਾ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਪੱਗਬੰਦ ਹੈ, ਵਧੀਆ ਘਰ ਪਰਿਵਾਰ ਤੋਂ ਹੈ। ਲੜਕਾ ਕੈਨੇਡਾ ਪੀਆਰ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਕੈਨੇਡਾ ਤੋਂ ਹੋਵੇ ਜਾਂ ਕਿਸੇ ਵੀ ਕੰਟਰੀ ਤੋਂ ਹੋਵੇ, ਭਾਵੇਂ ਇੰਡੀਆ ਤੋਂ ਹੋਵੇ, ਦਾਜ ਦੀ ਕੋਈ ਮੰਗ ਨਹੀਂ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ ਅੱਠ ਪੰਜ ਉੱਨੀ ਸੌ ਅਠਾਸੀ, ਕੱਦ ਪੰਜ ਸੱਤ ਇੰਚ, ਕਾਸਟ ਸੈਣੀ, ਪੜ੍ਹਾਈ ਡਿਪਲੋਮਾ ਇਨ ਆਟੋਮੋਟਿਵ ਆਸਟ੍ਰੇਲੀਆ ਤੋਂ, ਇੰਡੀਆ ਦਾ ਪਤਾ ਅਲਾਚੌਰ, ਨਵਾਂ ਸ਼ਹਿਰ। ਪਰਿਵਾਰ ਵਿੱਚ ਪਿਤਾ ਸਰਪੰਚ ਨੇ, ਮਾਤਾ ਐਕਸ ਸਰਪੰਚ ਨੇ, ਇੱਕ ਛੋਟਾ ਭਰਾ ਹੈ, ਕੈਨੇਡਾ ਵਿੱਚ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਲੜਕਾ ਅਮਰੀਕਾ ਪੀਆਰ ਹੈ। Job Amazon associate, living in California from ਦੋ ਹਜ਼ਾਰ ਸਤਾਰਾਂ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਜਾਂ ਅਮਰੀਕਾ ਪੀਆਰ ਜਾਂ ਵਰਕ ਪਰਮਿਟ ਵਾਲੀ ਲੜਕੀ ਚਾਹੀਦੀ ਹੈ। ਸੈਣੀ ਕਾਸਟ ਨੂੰ ਪਹਿਲ ਹੈ, ਬਾਕੀ ਹੋਰ ਜਨਰਲ ਕਾਸਟ ਦੇ ਵੀ ਸੰਪਰਕ ਕਰ ਸਕਦੇ ਨੇ।
ਇੰਡੀਆ ਵਾਲੇ ਤੇ marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਚੰਦਨਪ੍ਰੀਤ ਹੈ ਜੀ, ਜਨਮ ਅੱਠ ਅਠਾਰਾਂ ਦੋ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਸਵਰਨਕਾਰ, ਗੋਤ ਜੌੜਾ, ਪਤਾ ਹਨੂੰਮਾਨਗੜ੍ਹ, ਰਾਜਸਥਾਨ। ਪੜ੍ਹਾਈ ਐਮ ਬੀ ਬੀ ਐਸ। ਪਰਿਵਾਰ ਵਿੱਚ ਪਿਤਾ, ਮਾਤਾ ਪਿਤਾ ਨੇ, ਇੱਕ ਭਰਾ ਮੈਰਿਡ ਹੈ ਜੀ। ਸਾਰਾ ਪਰਿਵਾਰ ਰਾਧਾ ਸੁਆਮੀ ਹੈ। ਲੜਕਾ ਸੋਹਣਾ ਸੁਨੱਖਾ, ਸ਼ੁੱਧ ਵੈਸ਼ਨੂੰ, ਵਧੀਆ ਘਰ ਪਰਿਵਾਰ ਤੋਂ ਹੈ। ਜੌਬ ਲੜਕਾ ਹਨੂੰਮਾਨਗੜ੍ਹ ਹਸਪੀਟਲ ਵਿੱਚ ਸਰਕਾਰੀ ਡਾਕਟਰ ਹੈ। ਲੜਕਾ ਤਲਾਕਸ਼ੁਦਾ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ, ਅਨਮੈਰਿਡ ਲੜਕੀ ਨੂੰ ਪਹਿਲ ਹੈ। ਬਾਕੀ ਤਲਾਕਸ਼ੁਦਾ ਬਿਨਾਂ ਬੱਚੇ ਵੀ ਸੰਪਰਕ ਕਰ ਸਕਦੇ ਨੇ। ਬਾਕੀ ਸੁਨਿਆਰ ਕਾਸਟ ਤੋਂ ਹੋਵੇ ਲੜਕੀ ਤਾਂ ਪਹਿਲ ਹੈ। ਬਾਕੀ ਅਰੋੜਾ, ਬਾਣੀਏ, ਸੈਣੀ ਕਾਸਟ ਦੇ ਵੀ ਸੰਪਰਕ ਕਰ ਸਕਦੇ ਨੇ। ਤੇ ਦਾਜ ਦਹੇਜ ਦੀ ਕੋਈ ਮੰਗ ਨਹੀਂ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ ਪੱਚੀ ਇੱਕ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਪਤਾ ਮਲੇਰਕੋਟਲਾ, ਪੜ੍ਹਾਈ plus two non medical, B S C non medical. ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਹੈ, ਮੈਰਿਡ ਹੈ, ਕੈਨੇਡਾ ਸਿਟੀਜ਼ਨ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਘਰ ਪਰਿਵਾਰ ਤੋਂ ਹੈ। ਲੜਕਾ ਕੈਨੇਡਾ ਪੀਆਰ ਹੈ। ਜੋਬ ਸਟੋਰ ਮੈਨੇਜਰ ਦੀ। ਮੰਗ ਇਹਨਾਂ ਨੂੰ ਵਧੀਆ ਪਰ ਜੱਟ ਸਿੱਖ ਪਰਿਵਾਰ ਤੋਂ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਵਾਲੀ ਲੜਕੀ ਚਾਹੀਦੀ ਹੈ। ਲੜਕੀ ਦੀ ਬੀਐਸਸੀ ਨਰਸਿੰਗ ਜਾਂ ਹੋਲਡਰ ਡਿਗਰੀ ਕੀਤੀ ਹੋਵੇ ਜਾਂ ਲੜਕੀ ਇੰਡੀਆ ਤੋਂ ਹੋਵੇ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ ਬਾਰਾਂ ਬਾਰਾਂ ਦੋ ਹਜ਼ਾਰ ਇੱਕ, ਕੱਦ ਛੇ ਫੁੱਟ ਹੈ, ਕਾਸਟ ਜੱਟ ਸਿੱਖ ਹੈ, ਗੋਤ ਮਾਨ, ਪਿਤਾ ਬਠਿੰਡਾ, ਪਤਾ ਬਠਿੰਡਾ। ਪੜ੍ਹਾਈ ਲੜਕਾ ਬੀਏ ਕਰ ਰਿਹਾ ਹੈ ਤੇ ਸਰਕਾਰੀ ਪੇਪਰ ਦੀ ਤਿਆਰੀ ਕਰ ਰਿਹਾ ਹੈ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭੈਣਾਂ ਨੇ, ਮੈਰਿਡ ਨੇ, ਕੋਈ ਭਰਾ ਨਹੀਂ, ਇਕੱਲਾ ਲੜਕਾ ਹੈ। ਜ਼ਮੀਨ ਸਾਢੇ ਛੇ ਕਿੱਲੇ ਤੇ ਨਾਲ ਦਸ ਪੰਦਰਾਂ ਕਿੱਲੇ ਠੇਕੇ ਤੇ ਲੈ ਖੇਤੀ ਕਰਦੇ ਨੇ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਘਰ ਪਰਿਵਾਰ ਤੋਂ ਹੈ, ਵਧੀਆ ਆਮਦਨ ਹੈ। ਮੰਗ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਜੇਕਰ ਲੜਕੀ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਪੀਆਰ ਹੋਵੇ ਤਾਂ ਜੋ ਲੜਕੀ ਪਰਿਵਾਰ ਦਾ ਖਰਚਾ ਹੋਇਆ ਉਹ ਪੈਂਤੀ ਤੋਂ ਚਾਲੀ ਲੱਖ ਤੱਕ ਲੜਕੇ ਵਾਲਿਆਂ ਵੱਲੋਂ ਦਿੱਤਾ ਜਾਵੇਗਾ। ਜੇ ਲੜਕੀ ਨੇ ਬਾਹਰ ਦੀ ਫਾਈਲ ਲਗਾਉਣੀ ਹੈ ਤਾਂ ਵੀ ਸਾਰਾ ਖਰਚਾ ਲੜਕੇ ਵਾਲਿਆਂ ਵੱਲੋਂ ਕੀਤਾ ਜਾਵੇਗਾ। ਜੇਕਰ ਪੱਕੀ marriage ਕਰਵਾਉਣੀ ਹੈ ਤਾਂ ਵੀ ਸੰਪਰਕ ਕਰ ਸਕਦੇ ਨੇ, ਜੇ ਪੇਪਰ marriage ਕਰਵਾਉਣੀ ਹੈ ਤਾਂ ਵੀ ਸੰਪਰਕ ਕਰ ਸਕਦੇ ਨੇ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ, ਜਿਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਉਮਰ ਪੱਚੀ ਸਾਲ ਹੈ, ਕਾਸਟ ਜੱਟ ਸਿੱਖ, ਗੋਤ ਸੰਧੂ, ਕੱਦ ਛੇ ਫੁੱਟ ਦੋ ਇੰਚ, ਪੜ੍ਹਾਈ ਬੀ ਬੀ ਏ ਪਟਿਆਲਾ ਯੂਨੀਵਰਸਿਟੀ ਤੋਂ, ਡਿਪਲੋਮਾ ਕਾਲਜ ਓਨਟਾਰੀਓ ਕੈਨੇਡਾ ਤੋਂ। ਪਰਿਵਾਰ ਵਿੱਚ ਪਿਤਾ ਆਰਮੀ ਚੋਂ ਰਿਟਾਇਰ ਨੇ, ਮਾਤਾ ਹਾਊਸ ਵਾਈਫ ਨੇ, ਦੋ ਭੈਣਾਂ ਨੇ, ਮੈਰਿਡ ਨੇ, ਇੱਕ ਇੰਡੀਆ ਵਿੱਚ ਹੈ ਤੇ ਇੱਕ ਕੈਨੇਡਾ ਪੀਆਰ ਹੈ। ਫੈਮਿਲੀ ਨਾਲ ਵੈਲ ਸੈਟਲਡ ਹੈ। ਲੜਕੇ ਨੂੰ ਦੋ ਕਿੱਲੇ ਜ਼ਮੀਨ ਆਉਂਦੀ ਹੈ। ਇੰਡੀਆ ਦਾ ਪਤਾ ਫਤਿਹਗੜ੍ਹ ਸਾਹਿਬ। ਲੜਕਾ ਤੇ ਲੜਕੇ ਦਾ ਸਾਰਾ ਪਰਿਵਾਰ ਸ਼ੁੱਧ ਵੈਸ਼ਨੂੰ ਹੈ। ਲੜਕਾ ਸੋਹਣਾ ਸੁਨੱਖਾ, ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਵਾਲੀ ਲੜਕੀ ਚਾਹੀਦੀ ਹੈ, ਲੜਕੀ ਕੈਨੇਡਾ ਤੋਂ ਹੀ ਹੋਵੇ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ, ਜਿਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ।
ਨਾਮ ਸਿੰਘ ਹੈ ਜੀ, ਅੰਮ੍ਰਿਤਧਾਰੀ ਲੜਕਾ, ਉਮਰ ਪੈਂਤੀ ਸਾਲ ਹੈ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਰਵਿਦਾਸੀਆ ਸਿੱਖ, ਪਤਾ ਜਲੰਧਰ, ਪੜ੍ਹਾਈ ਬੀਐਸਸੀ। ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਹੈ, ਮੈਰਿਡ ਹੈ, IT sector ਵਿੱਚ ਜੌਬ ਕਰਦਾ ਹੈ। ਲੜਕਾ ਸੋਹਣਾ ਸੁਨੱਖਾ, ਘਰ ਪਰਿਵਾਰ ਤੋਂ ਹੈ, ਜੌਬ ਆਪਣਾ ਬਿਜ਼ਨਸ ਹੈ। ਮੰਗ ਇਹਨਾਂ ਨੂੰ ਵਧੀਆ ਸਿੱਖ ਵੈਸ਼ਨੂੰ ਪਰਿਵਾਰ ਤੋਂ ਵੈਲ ਐਜੂਕੇਟਡ ਲੜਕੀ ਚਾਹੀਦੀ ਹੈ। ਲੜਕੀ ਦਾ ਅੰਮ੍ਰਿਤ ਛਕਿਆ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਨੇ, ਜੇ ਨਾ ਵੀ ਛਕਿਆ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਨੇ। ਰਵਿਦਾਸੀਆ ਸਿੱਖ ਕਾਸਟ ਨੂੰ ਪਹਿਲ ਹੈ, ਬਾਕੀ ਹੋਰ ਸਿੱਖ ਕਾਸਟ ਦੇ ਵੀ ਸੰਪਰਕ ਕਰ ਸਕਦੇ ਨੇ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ, ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਕੌਰ ਹੈ ਜੀ, ਜਨਮ ਇੱਕ ਬਾਰਾਂ ਦੋ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਪੜ੍ਹਾਈ plus two, medical chemical lab technician, ਦੁੜਮ college, Oshawa, Ontario, Canada. India ਦਾ ਪਤਾ ਮੋਗਾ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਇੱਕ ਭੈਣ ਹੈ, ਮੈਰਿਡ ਹੈ, ਇੱਕ ਭਰਾ ਅਨਮੈਰਿਡ ਹੈ। ਕੈਨੇਡਾ ਦਾ ਮਲਟੀਪਲ ਵੀਜ਼ਾ ਲੱਗਿਆ ਹੋਇਆ। ਲੜਕੀ ਸੋਹਣੀ ਸੁਨੱਖੀ ਹੈ, ਵਧੀਆ ਘਰ ਪਰਿਵਾਰ ਤੋਂ ਹੈ, ਲੜਕੀ ਕੈਨੇਡਾ ਪੀਆਰ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਹੈ, ਲੜਕਾ ਕੈਨੇਡਾ ਪੀਆਰ ਹੋਵੇ, ਭਾਵੇਂ ਵਰਕ ਪਰਮਿਟ ਜਾਂ ਸਟੱਡੀ ਵੀਜ਼ੇ ਤੇ ਹੋਵੇ। ਇਹਨਾਂ ਨੂੰ ਰਿਸ਼ਤਾ ਇਹੋ ਜਿਹਾ ਚਾਹੀਦਾ ਹੈ ਜੋ ਲੜਕੀ ਦੇ ਭਰਾ ਨੂੰ ਬਾਹਰ ਲਿਜਾ ਸਕੇ, ਭਾਵੇਂ ਕੰਟਰੈਕਟ marriage ਰਾਹੀਂ ਲਿਜਾ ਸਕੇ। ਸਕੇ ਭੈਣ ਭਰਾ ਨੂੰ ਪਹਿਲ ਹੈ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ, ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ ਦੋ ਹਜ਼ਾਰ ਇੱਕ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਪੜ੍ਹਾਈ ਬੀਏ, ਜ਼ਮੀਨ ਤਿੰਨ ਕਿੱਲੇ, ਇੰਡੀਆ ਦਾ ਪਤਾ ਮੋਗਾ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭੈਣਾਂ ਨੇ, ਇੱਕ ਭਰਾ ਪੀ ਕੈਨੇਡਾ ਪੀਆਰ ਹੈ, ਅਨਮੈਰਿਡ ਹੈ। ਇੱਕ ਭੈਣ ਮੈਰਿਡ ਹੈ, ਲੜਕਾ ਵੀ ਕੈਨੇਡਾ ਜਾ ਕੇ ਆਇਆ, ਲੜਕੇ ਕੋਲ ਕੈਨੇਡਾ ਦਾ ਮਲਟੀਪਲ ਵੀਜ਼ਾ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ ਜੋ ਲੜਕੇ ਨੂੰ ਪੱਕੀ marriage ਰਾਹੀਂ ਭਾਵੇਂ ਕੰਟਰੈਕਟ marriage ਰਾਹੀਂ ਬਾਹਰ ਲਿਜਾ ਸਕੇ। ਸਕੇ ਭੈਣ ਭਰਾ ਦਾ ਰਿਸ਼ਤਾ ਚਾਹੀਦਾ ਹੈ। ਜੇਕਰ ਲੜਕੀ ਦਾ ਭਰਾ ਪੀਆਰ ਨਹੀਂ ਹੈ ਤਾਂ ਜੋ ਲੜਕੇ ਦੀ ਭੈਣ ਕੈਨੇਡਾ ਪੀਆਰ ਹੈ ਤਾਂ ਉਸ ਨੂੰ marriage ਕਰਵਾ ਕੇ ਬਾਹਰ ਨਾਲ ਲੈ ਜਾਵੇਗੀ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ, ਜਿਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਅਮਨਦੀਪ ਜੱਸਲ ਹੈ ਜੀ, ਜਨਮ ਚੌਵੀ ਬਾਰਾਂ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਐਸਸੀ, ਗੋਤ ਜੱਸਲ ਤੇ ਚੌਹਾਨ, ਪੜ੍ਹਾਈ ਪਲੱਸ ਟੂ, ਪਤਾ ਹੁਸ਼ਿਆਰਪੁਰ। ਪਰਿਵਾਰ ਵਿੱਚ ਪਿਤਾ ਦੀ ਐਗਰੀਕਲਚਰ ਦੀ ਵਰਕਸ਼ਾਪ ਹੈ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਘਰ ਪਰਿਵਾਰ ਤੋਂ ਹੈ। ਲੜਕਾ ਦੁਬਈ ਵਿੱਚ ਚਾਰ ਸਾਲ ਲਾ ਕੇ ਆਇਆ, ਹੁਣ ਪਲੰਬਰ ਦਾ ਕੰਮ ਕਰਦਾ, ਹੁਣ ਯੂਰਪ ਕੰਟਰੀ ਦੇ ਪੇਪਰ ਲਾਏ ਹੋਏ ਨੇ। ਲੜਕੇ ਦੇ ਦੋ ਪਲਾਟ ਨੇ ਤੇ ਵਧੀਆ ਆਪਣਾ ਘਰ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪਲੱਸ ਟੂ ਪੜ੍ਹਾਈ ਵਾਲੀ ਐਸਸੀ ਕਾਸਟ ਦੀ ਲੜਕੀ ਚਾਹੀਦੀ ਹੈ। ਦਾਜ ਦੀ ਕੋਈ ਮੰਗ ਨਹੀਂ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ, ਜਿਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਜਗਦੀਪ ਸਿੰਘ ਹੈ ਜੀ, ਅੰਮ੍ਰਿਤਧਾਰੀ ਲੜਕਾ ਹੈ, ਜਨਮ ਪੰਜ ਗਿਆਰਾਂ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਨੌ ਇੰਚ, ਪੜ੍ਹਾਈ ਬੀਏ, ਕੰਪਿਊਟਰ ਡਿਪਲੋਮਾ, ਕਾਸਟ ਜੱਟ ਸਿੱਖ, ਕੰਮ ਦੁਬਈ ਵਿੱਚ ਆਪਣਾ ਟਰੱਕ ਚਲਾਉਂਦਾ, ਤਨਖਾਹ ਇੱਕ ਲੱਖ ਮਹੀਨੇ ਦੀ ਹੈ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ।
ਪਤਾ ਤਰਨਤਾਰਨ ਸਾਹਿਬ, ਜ਼ਮੀਨ ਛੇ ਕਿੱਲੇ ਹੈ। ਇਹਨਾਂ ਦੇ ਦੋ ਭਰਾ ਨੇ, ਕੈਨੇਡਾ ਪੀਆਰ ਨੇ, ਦੋਨੋਂ ਮੈਰਿਡ ਨੇ। ਲੜਕਾ ਸੋਹਣਾ ਸੁਨੱਖਾ, ਕੋਈ ਨਸ਼ਾ ਨਹੀਂ ਕਰਦਾ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਘਰੇਲੂ ਲੜਕੀ ਚਾਹੀਦੀ ਹੈ। ਲੜਕੀ ਦੀ ਕਾਸਟ ਜੱਟ ਸਿੱਖ ਹੀ ਹੋਵੇ। ਲੜਕੀ ਭਾਵੇਂ ਇੰਡੀਆ ਤੋਂ ਹੋਵੇ ਜਾਂ ਕੋਈ ਫੋਰਨ ਕੰਟਰੀ ਤੋਂ ਹੋਵੇ, ਵਿਆਹ ਸਿੰਪਲ ਕਰਨਾ, ਦਾਜ ਦੀ ਕੋਈ ਮੰਗ ਨਹੀਂ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਕੌਰ ਹੈ ਜੀ, ਜਨਮ ਸਤਾਰਾਂ ਤਿੰਨ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਇੱਕ ਇੰਚ, ਕਾਸਟ ਰਵਿਦਾਸੀਆ, ਪੜ੍ਹਾਈ B A, L L B, L L M, ਜ਼ਿਲ੍ਹਾ ਹੁਸ਼ਿਆਰਪੁਰ, ਗੋਤ ਬੰਧਨ। ਲੜਕੀ ਕੈਨੇਡਾ ਵਿੱਚ ਜੌਬ ਕਰਦੀ ਹੈ। ਇਹ ਤਿੰਨ ਭੈਣਾਂ ਤੇ ਇੱਕ ਭਰਾ ਹੈ ਜੀ। ਪਿਤਾ ਗੌਰਮੈਂਟ ਜੌਬ ਤੋਂ ਰਿਟਾਇਰ ਨੇ, ਮਾਤਾ ਹਾਊਸ ਮੇਕਰ ਨੇ। ਮੰਗ ਇਹਨਾਂ ਨੂੰ ਲੜਕਾ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਪੀਆਰ ਕੈਨੇਡਾ ਦਾ ਲੜਕਾ ਚਾਹੀਦਾ। ਲੜਕਾ ਕੋਈ ਨਸ਼ਾ ਨਾ ਕਰਦਾ ਹੋਵੇ, ਲੜਕਾ ਰਵਿਦਾਸੀਆ ਕਾਸਟ ਦਾ ਹੀ ਹੋਵੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਕੁਮਾਰ ਹੈ ਜੀ, ਜਨਮ ਅਠਾਰਾਂ ਅੱਠ ਉੱਨੀ ਸੌ ਸਤਾਨਵੇਂ, ਕਾਸਟ ਰਵਿਦਾਸੀ ਹੈ, ਗੋਤ ਭੂੰਡਪਾਲ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ ਹੋਟਲ ਮੈਨੇਜਮੈਂਟ, ਪਤਾ ਜਲੰਧਰ ਕੈਂਟ। ਪਰਿਵਾਰ ਵਿੱਚ ਮਾਤਾ ਹਾਊਸਵਾਈਫ ਨੇ, ਇੱਕ ਭਰਾ ਹੈ ਪੁਰਤਗਾਲ ਪੀਆਰ ਹੈ ਤੇ ਮੈਰਿਡ ਹੈ, ਇੱਕ ਭੈਣ ਅਨਮੈਰਿਡ ਹੈ ਕੈਨੇਡਾ ਵਿੱਚ। ਲੜਕਾ ਐਗਰੀਕਲਚਰ ਬੈਂਕ ਵਿੱਚ ਕਲਰਕ ਦੀ ਨੌਕਰੀ ਕਰਦਾ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਵਧੀਆ ਘਰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਸਸੀ ਕਾਸਟ ਦੀ ਲੜਕੀ ਚਾਹੀਦੀ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਸਸੀ ਕਾਸਟ ਦੀ ਲੜਕੀ ਚਾਹੀਦੀ ਹੈ ਜੀ। ਲੜਕੀ ਸਰਕਾਰੀ ਜਾਂ ਪ੍ਰਾਈਵੇਟ ਜੌਬ ਕਰਦੀ ਹੋਵੇ, ਲੜਕੀ ਲੜਕੇ ਤੋਂ ਛੋਟੀ ਹੋਵੇ। ਲੜਕੀ ਫਗਵਾੜਾ, ਨਕੋਦਰ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਤੋਂ ਹੋਵੇ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਕੌਰ ਹੈ ਜੀ, ਜਨਮ ਅਠਾਰਾਂ ਤਿੰਨ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਗੋਤ ਸਮਰਾ, ਪੜ੍ਹਾਈ ਬੀਐਸਸੀ ਨਰਸਿੰਗ, ਪਤਾ ਤਰਨਤਾਰਨ ਸਾਹਿਬ। ਪਰਿਵਾਰ ਵਿੱਚ ਪਿਤਾ ਗਜਟ ਅਧਿਕਾਰੀ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਬਰੈਂਪਟਨ ਕੈਨੇਡਾ ਵਰਕ ਪਰਮਿਟ ਤੇ, ਇੱਕ ਭੈਣ ਕੈਨੇਡਾ ਪੀਆਰ ਹੈ, ਮੈਰਿਡ ਹੈ। ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਹੈ। ਲੜਕੀ ਕੈਨੇਡਾ ਪੀਆਰ ਹੈ, ਕੈਨੇਡਾ ਵਿੱਚ ਬਰੈਂਪਟਨ 'ਚ ਰਹਿੰਦੀ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ। ਲੜਕਾ ਕੈਨੇਡਾ ਤੋਂ ਹੀ ਹੋਵੇ, ਭਾਵੇਂ ਪੰਜਾਬ ਤੋਂ ਹੋਵੇ। ਲੜਕੀ ਦੀ ਪੜ੍ਹਾਈ ਲੜਕੇ ਦੀ ਪੜ੍ਹਾਈ ਗ੍ਰੈਜੂਏਟ ਜ਼ਰੂਰ ਹੋਵੇ। ਲੜਕੇ ਨੂੰ ਬਾਰਾਂ ਕਿੱਲੇ ਜ਼ਮੀਨ ਆਉਂਦੀ ਹੋਵੇ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ ਪੱਚੀ ਨੌ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਪੜ੍ਹਾਈ plus two, diploma of information technology, bachelor of information technology of Australia. ਪਰਿਵਾਰ ਵਿੱਚ ਪਿਤਾ ਇੰਡੀਆ ਵਿੱਚ S I C R P F ਵਿੱਚ ਜੌਬ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭੈਣ ਮੈਰਿਡ ਹੈ ਆਸਟ੍ਰੇਲੀਆ ਵਿੱਚ। ਲੜਕਾ ਵੀ ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਹੈ, ਜੌਬ I T I ਵਿੱਚ ਜੌਬ ਕਰਦਾ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਘਰ ਪਰਿਵਾਰ ਤੋਂ ਹੈ। ਲੜਕੇ ਦੀ ਇੰਡੀਆ ਵਿੱਚ ਦੋ ਮੰਜ਼ਲੀ ਕੋਠੀ ਹੈ। ਮੰਗ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਲੜਕੀ ਆਸਟ੍ਰੇਲੀਆ ਤੋਂ ਹੋਵੇ, ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਜਾਂ ਲੜਕੀ ਵਧੀਆ ਪੜ੍ਹਾਈ ਕਰ ਰਹੀ ਹੋਵੇ। ਲੜਕੀ ਦਾ ਕੱਦ ਪੰਜ ਫੁੱਟ ਚਾਰ ਇੰਚ ਤੋਂ ਉੱਪਰ ਹੋਵੇ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ, ਜਿਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ।
ਨਾਮ ਸਿੰਘ ਹੈ ਜੀ, ਜਨਮ ਤੇਰਾਂ ਦਸ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਡਾਂਗ ਕਸਤਰੇ ਛਿੰਬਾ, ਪੜ੍ਹਾਈ BTech, I T French level two software engineering at France and P R। ਇਹਨਾਂ ਦੀ ਇੱਕ ਭੈਣ ਹੈ ਜੀ। ਇਹਨਾਂ ਦੇ brother in law class one officer at Delhi N P F R D A। Parents are retired from Punjab and Haryana Education Department। ਜ਼ਮੀਨ ਬਾਰਾਂ ਏਕੜ ਹੈ। ਲੜਕੇ ਨੇ ਮਾਰਚ ਵਿੱਚ ਇੰਡੀਆ ਆਉਣਾ। ਪਤਾ ਮੰਡੀ ਡੱਬਵਾਲੀ, ਜ਼ਿਲ੍ਹਾ ਸਿਰਸਾ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ, ਸੋਹਣੀ ਸੁਨੱਖੀ, ਬਰਾਬਰ ਦੀ ਪੜ੍ਹੀ ਲਿਖੀ ਹੋਵੇ, ਲੜਕੀ ਫਰੈਂਚ ਜਾਣਦੀ ਹੋਵੇ ਜਾਂ ਲੜਕੀ ਫਰਾਂਸ ਜਾਣ ਦੀ ਚਾਹਵਾਨ ਹੋਵੇ, ਲੜਕੀ ਦੀ ਕਾਸਟ ਛਿੰਬਾ ਜਾਂ ਜੱਟ ਸਿੱਖੀ ਹੋਵੇ। ਪਰਿਵਾਰ ਵੱਲੋਂ ਦਾਜ ਦਹੇਜ ਦੀ ਕੋਈ ਮੰਗ ਨਹੀਂ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ, ਜਿਨ੍ਹਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ ਤੇਈ ਇੱਕ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਚੱਠਾ, ਲੜਕਾ ਕੈਨੇਡਾ ਸਿਟੀਜ਼ਨ ਹੈ ਜੀ। Job senior network technician in Bell Company, city Brampton। Father ex serviceman ਨੇ ਜੀ, ਮਦਰ ਹਾਊਸਵਾਈਫ ਨੇ। ਇਹਨਾਂ ਦਾ ਵੱਡਾ ਭਰਾ working as I T engineer in Mohali ਤੇ ਵੱਡੀ ਭੈਣ ਮੈਰਿਡ ਹੈ ਜੀ। Family living in district Tarn Taran। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ, ਸੋਹਣੀ ਸੁਨੱਖੀ ਚਾਹੀਦੀ ਹੈ। ਲੜਕੀ ਨੇ B S C nursing, MCom, M C, MTech ਕੀਤੀ ਹੋਵੇ। ਲੜਕੀ ਇੰਡੀਆ ਜਾਂ ਕੈਨੇਡਾ ਤੋਂ ਹੋਵੇ। ਲੜਕੀ ਦੀ ਉਮਰ ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਇੱਕ ਦੇ ਵਿਚਕਾਰ ਹੋਵੇ। ਲੜਕੀ ਦਾ ਕੱਦ ਪੰਜ ਫੁੱਟ ਚਾਰ ਤੋਂ ਪੰਜ ਫੁੱਟ ਗਿਆਰਾਂ ਦੇ ਵਿਚਕਾਰ ਹੋਵੇ। ਇਹਨਾਂ ਥੱਲੇ ਨੰਬਰ ਦਿੱਤੇ ਗਏ ਨੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਰਾਜੀਵ ਆ ਜੀ, ਜਨਮ ਪੰਦਰਾਂ ਛੇ ਉੱਨੀ ਸੌ ਛਿਆਸੀ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਬਾਲਮੀਕ, ਦਾਦਕੇ ਗੋਤ ਗੋਗਲੀਆ, ਨਾਨਕੇ ਗੋਤ ਡੁਲਗਚ, ਪੜ੍ਹਾਈ ਬੀ ਏ ਬੀ ਐਸ ਸੀ, ਪਤਾ ਕੁਰੂਕਸ਼ੇਤਰ ਹਰਿਆਣਾ। ਪਰਿਵਾਰ ਵਿੱਚ ਪਿਤਾ ਸਰਕਾਰੀ ਜੌਬ ਤੋਂ ਰਿਟਾਇਰ ਨੇ, ਮਾਤਾ ਹਾਊਸਵਾਈਫ ਨੇ। ਲੜਕੇ ਦੇ ਦੋ ਭਰਾ ਨੇ, ਦੋ ਭੈਣਾਂ ਨੇ। ਲੜਕਾ ਸੋਹਣਾ ਸੁਨੱਖਾ, ਸ਼ੁੱਧ ਵੈਸ਼ਨੂੰ ਪਰਿਵਾਰ ਤੋਂ ਹੈ ਤੇ ਲੜਕੇ ਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਹੈ। ਜੌਬ ਮਾਰਕੀਟਿੰਗ ਦੀ, ਤਨਖਾਹ ਪੱਚੀ ਹਜ਼ਾਰ ਇੱਕ ਮਹੀਨੇ ਦੀ। ਲੜਕਾ ਤਲਾਕਸ਼ੁਦਾ, ਬੇਕਸੂਰ ਹੈ, ਕੋਈ ਬੱਚਾ ਨਹੀਂ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਲੜਕੀ ਤਲਾਕਸ਼ੁਦਾ ਹੋਵੇ ਭਾਵੇਂ ਕੁਆਰੀ ਹੋਵੇ, ਕੋਈ ਜਾਤੀ ਬੰਧਨ ਨਹੀਂ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਹਰਦੀਪ ਸਿੰਘ ਹੈ ਜੀ, ਉਮਰ ਪੱਚੀ ਸਾਲ ਹੈ, ਕਾਸਟ ਸੈਣੀ ਸਿੱਖ, ਕੱਦ ਪੰਜ ਚਾਰ ਇੰਚ, ਗੋਤ ਪੰਮਾ, ਪੜ੍ਹਾਈ ਦਸ ਪਾਸ, ਪਿੰਡ ਸੈਡੋਵਾਲ ਖੁਰਦ, ਜ਼ਿਲ੍ਹਾ ਗੁਰਦਾਸਪੁਰ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭੈਣਾਂ ਨੇ, ਇੱਕ ਮੈਰਿਡ ਹੈ, ਇੱਕ ਭੈਣ ਅਨਮੈਰਿਡ ਹੈ, ਬੀਐਸਸੀ ਨਰਸਿੰਗ ਕਰਦੀ ਹੈ। ਲੜਕੇ ਨੂੰ ਇੱਕ ਕਿੱਲਾ ਜ਼ਮੀਨ ਆਉਂਦੀ ਹੈ, ਵਧੀਆ ਘਰ ਪਰਿਵਾਰ ਹੈ, ਲੜ ਆਪਣਾ ਪੋਲਟਰੀ ਫਾਰਮ ਹੈ। ਜੌਬ ਲੜਕਾ ਟਰੱਕ ਡਰਾਈਵਰ ਦੀ, ਕੋਈ ਨਸ਼ਾ ਨਹੀਂ ਕਰਦਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ, ਲੜਕੀ ਸਿਲਾਈ ਜਾਣਦੀ ਹੋਵੇ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਕੈਨੇਡਾ ਪੀਆਰ ਲੜਕਾ ਜੀ, ਨਾਮ ਵਰਮਾ, ਜਨਮ ਪੰਜ ਤਿੰਨ ਉੱਨੀ ਸੌ ਅਠਾਨਵੇਂ, ਜਨਮ ਦਾ ਟਾਈਮ ਸਾਢੇ ਛੇ ਵਜੇ ਹੈ, ਜਨਮ ਸਥਾਨ ਲੁਧਿਆਣਾ, ਕੱਦ ਛੇ ਫੁੱਟ ਹੈ, ਕਾਸਟ ਜਨਰਲ, ਮੈਰਿਡ ਰਾਜਪੂਤ ਸਵਰਨਕਾਰ, ਗੋਤ ਕੜਵਲ, ਪੜ੍ਹਾਈ ਸਾਫਟਵੇਅਰ ਇੰਜੀਨੀਅਰਿੰਗ ਟੈਕਨੀਸ਼ੀਅਨ, ਸੈਲਰੀ ਛੱਤੀ ਲੱਖ ਸਾਲ ਦੀ, ਪਤਾ ਲੁਧਿਆਣਾ। ਲੁਧਿਆਣੇ ਵਿੱਚ ਆਪਣੀ ਕੋਠੀ ਹੈ। ਪਰਿਵਾਰ ਵਿੱਚ ਪਿਤਾ ਰਿਟਾਇਰ ਨੇ, ਮਾਤਾ ਹਾਊਸਵਾਈਫ ਨੇ, ਇੱਕ ਭਰਾ ਅਨਮੈਰਿਡ ਹੈ, ਕੈਨੇਡਾ ਪੀਆਰ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਖਾਨਦਾਨੀ ਘਰ ਪਰਿਵਾਰ ਤੋਂ ਹੈ, ਵਧੀਆ ਆਮਦਨ ਹੈ। ਮੰਗ ਇਹਨਾਂ ਨੂੰ ਲੜ ਵਧੀਆ ਖਾਨਦਾਨੀ ਪਰਿਵਾਰ ਤੋਂ ਸੋਹਣੀ ਸੁਨੱਖੀ ਵੈਲ ਐਜੂਕੇਟਡ ਲੜਕੀ ਚਾਹੀਦੀ ਹੈ। ਲੜਕੀ ਦਾ ਕੱਦ ਪੰਜ ਫੁੱਟ ਤਿੰਨ ਤੋਂ ਪੰਜ ਫੁੱਟ ਗਿਆਰਾਂ ਤੱਕ ਹੋਵੇ। B S C nursing, B A, B Ed, BTech ਵਾਲੀ ਲੜਕੀ ਨੂੰ ਪਹਿਲ ਹੈ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ।
ਨਾਮ ਸਿੰਘ ਹੈ ਜੀ, ਜਨਮ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਪੜ੍ਹਾਈ ਗ੍ਰੈਜੂਏਟ, ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸਵਾਈਫ ਨੇ। ਲੜਕੇ ਦਾ ਇੱਕ ਭਰਾ ਹੈ, ਉਹ ਵੀ ਯੂ ਐਸ ਏ ਵਿੱਚ ਹੈ। ਲੜਕਾ ਵੀ ਯੂ ਐਸ ਏ ਕੈਲੀਫੋਰਨੀਆ ਵਿੱਚ ਵਰਕ ਪਰਮਿਟ ਤੇ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਅਮਰੀਕਾ ਪੀਆਰ ਵਾਲੀ ਲੜਕੀ ਚਾਹੀਦੀ ਹੈ। ਲੜਕੀ ਵਰਕ ਪਰਮਿਟ ਤੇ ਹੋਵੇ। ਇੰਡੀਆ ਤੋਂ marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ, ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ ਉੱਨੀ ਸੌ ਇਕਾਨਵੇਂ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਨੌ ਇੰਚ, ਪੜ੍ਹਾਈ ਹੋਟਲ ਮੈਨੇਜਮੈਂਟ, ਇੰਡੀਆ ਇੰਡੀਆ ਦਾ ਪਤਾ ਫਤਿਹਗੜ੍ਹ ਸਾਹਿਬ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਘਰ ਪਰਿਵਾਰ ਤੋਂ, ਲੜਕਾ ਯੂ ਐਸ ਏ ਵਿੱਚ ਵਰਕ ਪਰਮਿਟ ਤੇ ਹੈ। ਮੰਗ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਕੈਨੇਡਾ ਤੇ ਅਮਰੀਕਾ ਤੋਂ ਲੜਕੀ ਨੂੰ ਪਹਿਲ ਹੈ, ਭਾਵੇਂ ਪੀ ਆਰ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਲੜਕੀ ਇੰਡੀਆ ਤੋਂ ਹੋਵੇ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ, ਜਿਹਨਾਂ ਦੇ ਵਟਸਐਪ ਨੰਬਰ ਦਿੱਤੇ ਗਏ ਨੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਪੂਜਾ ਜੀ, ਜਨਮ ਅੱਠ ਨੌ ਉੱਨੀ ਸੌ ਬਾਨਵੇਂ, ਕਾਸਟ ਹਿੰਦੂ, ਪੜ੍ਹਾਈ ਪਲੱਸ ਟੂ, ਡੀ ਫਾਰਮੇਸੀ। ਲੜਕੀ ਸੋਹਣੀ ਸੁਨੱਖੀ, ਵਧੀਆ ਘਰ ਪਰਿਵਾਰ ਤੋਂ ਹੈ, ਜੌਬ ਕਰਦੀ ਹੈ ਹਸਪੀਟਲ ਵਿੱਚ। ਲੜਕੀ ਤਲਾਕਸ਼ੁਦਾ ਹੈ, ਕੋਈ ਬੱਚਾ ਨਹੀਂ। ਮੰਗ ਇਹਨਾਂ ਨੂੰ ਹਿੰਦੂ ਪਰਿਵਾਰ ਤੋਂ ਵਧੀਆ ਜੌਬ ਕਰਦਾ ਐਨ ਆਰ I ਲੜਕਾ ਚਾਹੀਦਾ। ਲੜਕਾ ਭਾਵੇਂ ਕੁਆਰਾ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ, ਜਿਨ੍ਹਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਗੌਰਵ ਸੋਢੀ ਹੈ ਜੀ, ਜਨਮ ਸਤਾਰਾਂ ਗਿਆਰਾਂ ਉੱਨੀ ਸੌ ਇਕਾਨਵੇਂ, ਜਨਮ ਸਮਾਂ ਦਸ ਵੱਜ ਕੇ ਪੰਜਾਹ ਮਿੰਟ, ਜਨਮ ਸਥਾਨ ਬਟਾਲਾ, ਕੱਦ ਪੰਜ ਫੁੱਟ ਦਸ ਸੱਤ ਇੰਚ, ਕਾਸਟ ਖੱਤਰੀ, ਪੜ੍ਹਾਈ ਬੀ ਏ। ਲੜਕਾ ਨਿਊਜ਼ੀਲੈਂਡ ਵਰਕ ਪਰਮਿਟ ਤੇ ਜੌਬ ਤੇ ਹੈ। ਪਿਤਾ ਬਿਜ਼ਨਸਮੈਨ ਨੇ, ਮਾਤਾ ਹਾਊਸਵਾਈਫ ਨੇ। ਲੜਕੇ ਦੀਆਂ ਦੋ ਭੈਣਾਂ ਨੇ, ਮੈਰਿਡ ਨੇ। ਪਤਾ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਲੜਕਾ ਤਲਾਕਸ਼ੁਦਾ ਹੈ ਜੀ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਐਜੂਕੇਟਡ ਤੇ ਸਮਾਰਟ ਲੜਕੀ ਚਾਹੀਦੀ ਹੈ। ਲੜਕੀ ਤਲਾਕਸ਼ੁਦਾ, ਬਿਨਾਂ ਬੱਚੇ ਤੋਂ ਜਾਂ ਕੁਆਰੀ ਹੋਵੇ, ਉਹ ਵੀ ਸੰਪਰਕ ਕਰ ਸਕਦੇ ਨੇ, ਜਾਂ ਕੋਈ ਕੋਈ ਬਾਹਰ ਜਾਣ ਦੀ ਚਾਹਵਾਨ ਹੋਵੇ, ਉਹ ਵੀ ਸੰਪਰਕ ਕਰ ਸਕਦੇ ਨੇ। ਲੜਕੀ ਪੰਜਾਬ ਔਰ ਨਿਊਜ਼ੀਲੈਂਡ ਤੋਂ ਹੋਵੇ। ਦਾਜ ਦੀ ਕੋਈ ਮੰਗ ਨਹੀਂ, ਥੱਲੇ ਨੰਬਰ ਦਿੱਤਾ ਗਿਆ ਹੈ ਇਹਨਾਂ ਦਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਗੁਰਸਿੱਖ ਲੜਕਾ, ਜਨਮ ਸੋਲਾਂ ਅਕਤੂਬਰ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ plus two, digital marketing, caste ਜੱਟ ਸਿੱਖ, ਗੋਤ ਸਿੰਧੂ ਸਿੱਧੂ, ਕਦ ਪਤਾ ਕੈਨੇਡਾ, ਜ਼ਿਲ੍ਹਾ ਮੋਗਾ। ਦਸ ਸਾਲ ਦਾ ਅਮਰੀਕਾ ਦਾ ਵੀਜ਼ਾ। ਇਹਨਾਂ ਦੇ ਇੱਕ ਭੈਣ ਤੇ ਭਰਾ, ਦੋਨੋਂ ਮੈਰਿਡ ਨੇ। ਕੰਮ ਵਰਕ ਪਰਮਿਟ, ਜ਼ਮੀਨ ਚੌਦਾਂ ਕਿੱਲੇ, ਦੋਵਾਂ ਭਰਾਵਾਂ ਨੂੰ ਸੱਤ ਸੱਤ ਕਿੱਲੇ ਆਉਂਦੀ ਹੈ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਕੈਨੇਡਾ ਪੀਆਰ ਜਾਂ ਵਰਕ ਪਰਮਿਟ ਵਾਲੀ ਲੜਕੀ ਚਾਹੀਦੀ ਹੈ। ਲੜਕੀ ਦੀ ਕਾਸਟ ਅਰੋੜਾ ਵੀ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਨੇ, ਪਰ ਲੜਕੀ ਕੈਨੇਡਾ ਪੀਆਰ ਹੋਵੇ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ, ਥੱਲੇ ਨੰਬਰ ਦਿੱਤਾ ਗਿਆ ਇਹਨਾਂ ਦਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ ਪੰਜ ਸੱਤ ਦੋ ਹਜ਼ਾਰ, ਕੱਦ ਪੰਜ ਫੁੱਟ ਸੱਤ inch, live in Canada, Ontario, study plus two, live in Canada from five year, P R applied from one year। ਲੜਕਾ ਨਾਨ ਵੈਜੀਟੇਰੀਅਨ ਹੈ, ਕਾਸਟ ਮਹਿਰਾ ਸਿੱਖ, ਪਤਾ ਸ਼ਹਿਰ ਪਟਿਆਲਾ, study plus two, non medical, working in Tenneco company in Canada from three year। ਇਹਨਾਂ ਦੀ ਇੱਕ ਭੈਣ ਹੈ ਜੋ ਵੀ ਕੈਨੇਡਾ ਵਿੱਚ ਨੇ। ਪਿਤਾ ਪੰਜਾਬ ਪੁਲਿਸ ਵਿੱਚ ਰਿਟਾਇਰ ਨੇ। ਮੰਗ ਇਹਨਾਂ ਨੂੰ ਲੜਕੀ ਵਧੀਆ ਸਿੱਖ ਪਰਿਵਾਰ ਤੋਂ ਸੋਹਣੀ ਸੁਨੱਖੀ, ਪੜ੍ਹੀ ਲਿਖੀ ਪੀਆਰ ਲੜਕੀ ਚਾਹੀਦੀ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਘਰ ਪਰਿਵਾਰ ਤੋਂ ਹੈ। ਦਾਜ ਦੀ ਕੋਈ ਮੰਗ ਨਹੀਂ, ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ।
ਨਾਮ ਤਜਿੰਦਰ ਸਿੰਘ ਹੈ ਜੀ, ਜਨਮ ਇੱਕ ਸੱਤ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਚੀਮਾ, ਪੜ੍ਹਾਈ ਪਲੱਸ ਟੂ, ਪਤਾ ਰੰਗੜ ਨੰਗਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਪਰਿਵਾਰ ਵਿੱਚ ਪਿਤਾ ਆਰਮੀ ਚੋਂ ਰਿਟਾਇਰ ਨੇ, ਮਾਤਾ ਹਾਊਸਵਾਈਫ ਨੇ, ਦੋ ਭੈਣਾਂ ਨੇ, ਮੈਰਿਡ ਨੇ, ਇੱਕ ਪੰਜਾਬ ਤੇ ਇੱਕ ਆਸਟ੍ਰੇਲੀਆ ਵਿੱਚ ਪੀਆਰ ਹੈ। ਜ਼ਮੀਨ ਦੋ ਕਿੱਲੇ ਤੇ ਕੰਮ ਖੇਤੀਬਾੜੀ ਦੇ ਨਾਲ ਨਾਲ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਸ਼ੁੱਧ, ਵੈਸ਼ਨੋ ਪਰਿਵਾਰ ਤੋਂ ਹੈ। ਵਧੀਆ ਆਮਦਨ ਹੈ, ਵਧੀਆ ਘਰ ਪਰਿਵਾਰ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ, ਇੱਕ ਪਰਿਵਾਰ ਦੀ ਸੇਵਾ ਕਰਨ ਵਾਲੀ ਲੜਕੀ ਚਾਹੀਦੀ ਹੈ। ਜੱਟ ਸਿੱਖ ਕਾਸਟ ਨੂੰ ਪਹਿਲ ਹੈ, ਬਾਕੀ ਹੋਰ ਉੱਚ ਕਾਸਟ ਦੇ ਵੀ ਸੰਪਰਕ ਕਰ ਸਕਦੇ ਨੇ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤੇ ਗਏ ਨੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਕਨਮਦੀਪ ਸਿੰਘ ਹੈ ਜੀ, ਜਨਮ ਇਕੱਤੀ ਦਸ ਉੱਨੀ ਸੌ ਨੱਬੇ, ਜਨਮ ਸਮਾਂ ਅੱਠ ਵੱਜ ਕੇ ਅਠਤਾਲੀ ਮਿੰਟ, ਜਨਮ ਸਥਾਨ ਪਟਿਆਲਾ, ਕਾਸਟ ਜੱਟ ਸਿੱਖ, ਗੋਤ ਚੀਮਾ, ਕੱਦ ਪੰਜ ਫੁੱਟ ਨੌ ਇੰਚ, ਪੜ੍ਹਾਈ ਪੀਜੀ ਪ੍ਰੋਜੈਕਟ ਮੈਨੇਜਮੈਂਟ ਬੀਟੈਕ। ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ, ਮਾਤਾ ਹਾਊਸਵਾਈਫ ਨੇ, ਇੱਕ ਭਰਾ ਹੈ, ਫਾਈਨੈਂਸ਼ੀਅਲ ਵਿੱਚ ਜੌਬ ਕਰਦਾ। ਲੜਕਾ ਕੈਨੇਡਾ ਵਿੱਚ ਪੀਆਰ ਹੈ, ਸਿਟੀਜ਼ਨ ਹੈ। ਕੈਨੇਡਾ ਦਾ ਪਤਾ ਓਨਟਾਰੀਓ ਤੇ ਜੌਬ ਕਰਦਾ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ, ਵਧੀਆ ਘਰ ਪਰਿਵਾਰ ਤੋਂ, ਵਧੀਆ ਆਮਦਨ ਹੈ। ਇੰਡੀਆ ਦਾ ਪਤਾ ਲੁਧਿਆਣਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਕੈਨੇਡਾ ਪੀਆਰ ਲੜਕੀ ਨੂੰ ਪਹਿਲ ਹੈ। ਲੜਕੀ ਨੇ ਗ੍ਰੈਜੂਏਸ਼ਨ ਜਾਂ ਐਮਬੀਏ ਕੀਤੀ ਹੋਵੇ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। marriage ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਆਸਟ੍ਰੇਲੀਆ ਪੀਆਰ ਅਨਮੈਰਿਡ ਲੜਕਾ ਹੈ ਜੀ, ਨਾਮ ਨਿਖਿਲ ਵਰਮਾ, ਜਨਮ ਉਨੱਤੀ ਗਿਆਰਾਂ ਉੱਨੀ ਸੌ ਉਨਾਨਵੇਂ।